ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ khem karan ਅਧੀਨ ਪੈਂਦੇ ਕਸਬਾ ਘਰਿਆਲਾ ਵਿਖੇ ਇੱਕ ਦਿਲ ਨੂੰ ਝੰਜੋੜ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਅੱਤ ਦੀ ਗਰੀਬੀ ਅਤੇ ਘਰ ਦੇ ਬੁਰੇ ਹਾਲਾਤਾਂ ਦੇ ਕਾਰਨ ਗਰੀਬ ਪਰਿਵਾਰ ਨੂੰ ਆਪਣੀ ਧੀ ਦਾ ਵਿਆਹ ਕਰਨ ਦੇ ਲਈ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਇਸ ਸੰਬੰਧ ਦੇ ਵਿੱਚ ਗਰੀਬ ਪਰਿਵਾਰ ਦੇ ਮੁਖੀਆ ਲਖਵਿੰਦਰ ਸਿੰਘ ਨੇ ਆਪਣੀ ਹੱਡ ਬੀਤੀ ਨੂੰ ਬਿਆਨ ਕਰਦਿਆਂ ਹੋਇਆ ਕਿਹਾ ਹੈ ਕਿ ਉਹ ਭੱਠੇ ਉੱਤੇ ਇੱਟਾਂ ਪਾਉਣ ਦਾ ਕੰਮ ਕਰਦਾ ਹੈ। ਇਸ ਦੌਰਾਨ ਉਹਨਾਂ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਦੌਰਾਨ ਪਹਿਲਾਂ ਦਾ ਉਸਦੇ ਹੱਥ ਦੀਆਂ ਸਾਰੀਆਂ ਉਂਗਲਾਂ ਟੁੱਟ ਗਈਆਂ। ਜਦ ਉਸਦੀਆਂ ਉਂਗਲਾਂ ਠੀਕ ਹੋਈਆਂ ਤਾਂ ਕੁਝ ਹੀ ਦੇਰ ਬਾਅਦ ਫਿਰ ਉਸ ਦਾ ਐਕਸੀਡੈਂਟ ਹੋ ਗਿਆ, ਜਿਸ ਕਾਰਨ ਉਸ ਦੀਆਂ ਲੱਤਾਂ ਉੱਤੇ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਕਾਰਨ ਸਭ ਕੁਝ ਉਹਨਾਂ ਦਾ ਵਿਕ ਚੁੱਕਿਆ। ਇਸ ਮੌਕੇ ਉੱਤੇ ਪੀੜਤ ਪਰਿਵਾਰ ਵੱਲੋਂ ਸਮਾਜ ਸੇਵੀਆਂ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਧੀ ਦੇ ਵਿਆਹ ਦੇ ਲਈ ਉਹਨਾਂ ਦੀ ਮਦਦ ਕੀਤੀ ਜਾਵੇ।
ਕੀ ਨਾ ਵੀਰ ਤੇਰਾ?
ਲਖਵਿੰਦਰ ਸਿੰਘ।
ਕਿਹੜਾ ਕਿਹੜਾ ਪਿੰਡ ਹੈ?
ਘਰਿਆਲਾ ਜੀ।
ਪਿੱਛੋਂ ਚੂਸਲੇ ਵੜਦੇ ਜੇ?
ਹਾਂਜੀ।
ਤੇ ਇੱਥੇ ਰਹਿੰਦੇ ਆਣ ਕੇ?
ਹਾਂਜੀ।
ਤੇ ਕੀ ਗੱਲ ਕੀ ਆ ਜਿਹੜੇ ਤੁਸੀਂ ਹਾਲਾਤ ਵਿਖਾਉਣ ਦੇ ਘਰ ਦੇ?
ਹਾਲਾਤ ਭਾਜੀ, ਪਹਿਲਾਂ ਤੇ ਮੇਰੇ ਐਕਸੀਡੈਂਟ ਹੋ ਗਏ।
ਹੂੰ।
ਪਹਿਲਾਂ ਮੇਰੇ ਹੱਥ ਦਾ ਐਕਸੀਡੈਂਟ ਹੋਇਆ, ਮੁੜ ਕੇ ਮੇਰੀ ਲੱਤ ਤੇ ਟਰੈਕਟਰ ਚੜ੍ਹ ਗਿਆ।
ਹੂੰ।
ਉਸ ਤੋਂ ਬਾਅਦ ਜੋ ਵੀ ਕੁਛ ਮੇਰਾ ਹੈਗਾ ਸੀ, ਸਾਰਾ ਜਗ੍ਹਾ ਵੀ ਮੈਨੂੰ ਹਿੱਸੇ ਆਉਂਦੀ, ਮੇਰੀ ਵਿਕ ਚੁੱਕੀ ਆ। ਉਸ ਤੋਂ ਬਾਅਦ ਮੇਰੀ ਲੜਕੀ ਦਾ ਵਿਆਹ ਹੈ, ਮੈਰਿਜ ਘਰੇ ਧਰੀ ਆ।
ਕਿੰਨੀ ਤਰੀਕ ਨੂੰ ਵਿਆਹ ਵਾ?
ਅੱਠ ਤਰੀਕ ਨੂੰ ਵੀਰ ਜੀ ਵਿਆਹ ਹੈ।
ਕਿਹੜੀ ਅੱਠ ਨੂੰ ਆ ਜਿਹੜੀ ਆਉਣ ਵਾਲੀ ਹੈ?
ਹਾਂਜੀ। ਤੇ ਘਰੇ ਅੱਜ ਤਾਈਂ ਆਟੇ ਤਾਈਂ ਨਹੀਂ ਆ, ਕੁਛ ਵੀ ਲਾਵਾਂ ਵਾਲੇ ਸੂਟ ਤਾਈਂ ਨਹੀਂ ਹੈਗਾ।
ਅੱਛਾ।
ਤੇ ਮੈਂ ਇਹੋ ਹੀ ਕੁਝ ਚਾਹੁੰਦਾ ਹੈ ਕਿ ਵੀਰ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਰਲ ਮਿਲ ਕੇ ਮੇਰੀ ਧੀ ਕੋਲੋਂ ਠਾ ਦਿੱਤੀ ਜਾਵੇ।
ਕਿੰਨੇ ਬੱਚੇ ਕਿੰਨੇ ਦੇ ਨੇ?
ਲੜਕੀ ਆਈ। ਹਾਂਜੀ ਹਾਂਜੀ, ਕਿਰਾਏ ਤੇ।
ਕਿਰਾਏ ਤੇ ਰਹਿੰਦੇ? ਤੇ ਹੁਣ ਇਹ ਵਿਆਹ ਦੇ ਵਿੱਚ ਕਿੰਨੇ ਦਿਨ ਪਏ ਗਿਣਤੀ ਦੇ?
ਵਿਆਹ ਦੇ ਵਿੱਚ ਅੱਠ ਤਰੀਕ ਨੂੰ ਜੋ।
ਅੱਛਾ, ਥੋੜੇ ਦਿਨ ਰਹਿ ਗਏ ਆ।
ਹਾਂਜੀ, ਆਹ ਸ਼ੁੱਕਰਵਾਰ ਛੱਡ ਕੇ ਅਗਲੇ ਸ਼ੁੱਕਰਵਾਰ ਮੇਲ ਆ।
ਤੇ ਕਿਸ ਤਰ੍ਹਾਂ ਇਸ ਤਰ੍ਹਾਂ ਜੇ ਬਾਈ ਚਾਂਸ ਕੋਈ ਸਹਾਇਤਾ ਨਹੀਂ ਕਰਦਾ ਤੇ ਕਿਸ ਤਰ੍ਹਾਂ ਰੋਕੂਗਾ?
ਹਾਂਜੀ, ਸਾਰੇ ਉਹੀ ਤੇ ਮੈਂ ਸੋਚਦਾ ਰਹਿੰਦਾ, ਰਾਤ ਦਿਨ ਮੈਨੂੰ ਨੀਂਦ ਨਹੀਂ ਆਉਂਦੀ, ਬੜਾ ਜ਼ਿਆਦਾ ਮੈਂ ਪਰੇਸ਼ਾਨ ਹਾਂ। ਮੈਂ ਇਹੀ ਸੋਚਦਾ ਰਹਿੰਦਾ, ਰੱਬਾ ਮੇਰੇ ਸੱਟਾਂ ਲੱਗਣ ਦੇ ਕਾਰਨ ਮੇਰੇ ਨਾਲ ਕੁਛ ਬੀਤਿਆ।
ਹੁਣ ਕੀ ਮਦਦ ਚਾਹੁੰਦੇ ਦਾਨੀ ਸੱਜਣਾ ਦਾ?
ਮਤ ਮੈਂ ਇਹੀ ਚਾਹੁੰਦਾ ਵੀ ਮੇਰੀ ਧੀ ਭੋਇਓਂ ਰਲ ਮਿਲ ਕੇ
ਉਹਦਾ ਵਿਆਹ ਕਰ ਦਿੱਤਾ ਜਾਵੇ।
ਹਾਂਜੀ, ਵਿਆਹ ਕਰ ਦਿੱਤਾ ਜਾਵੇ।
ਮੋਬਾਈਲ ਨੰਬਰ ਕਿੰਨਾ ਤੁਹਾਡਾ?
ਮੋਬਾਇਲ ਨੰਬਰ ਮੇਰਾ ਨੱਬੇ ਚਾਰ ਅਠਾਰਾਂ ਜ਼ੀਰੋ ਜ਼ੀਰੋ ਸੱਤ ਇਕਾਨਵੇਂ।
ਕੀ ਨਾਂ ਕਾਕੇ ਤੇਰਾ?
ਮੇਰਾ ਮਮਤਾ ਕੌਰ।
ਡੈਡੀ ਦਾ ਕੀ ਨਾਂ?
ਲਖਵਿੰਦਰ ਸਿੰਘ।
ਕੀ ਗੱਲ, ਘਰ ਦੇ ਕੀ ਹਾਲਾਤ ਬਣੇ ਹੋਏ ਨੇ?
ਘਰ ਦੇ ਹਾਲਾਤ ਇਹ ਨੇ ਕਿ ਮੇਰੇ ਪਾਪਾ ਦੇ ਐਕਸੀਡੈਂਟ ਹੋਏ ਨੇ ਅਤੇ ਮੇਰੀ ਮੈਰਿਜ ਆ ਵੀ ਅੱਠ ਤਰੀਕ ਨੂੰ, ਅਤੇ ਕੋਈ ਦੂਜਾ ਸਾਡੇ ਕੋਲ ਇੱਕ ਪੈਸਾ ਨਹੀਂ ਹੈਗਾ ਵੀ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਪਿਆ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਬਸ ਚੱਲਦਾ ਨਹੀਂ।
ਤੇ ਹੁਣ ਕੀ ਚਾਹੁੰਦੇ ਕੀ ਤੁਸੀਂ?
ਮੈਂ ਇਹ ਚਾਹੁੰਦੀ ਹਾਂ ਵੀ ਸਾਡੀ ਮਦਦ ਕਰ ਦਿੱਤੀ ਜਾਵੇ।
ਕਿ ਵਿਆਹ ਕੀਤਾ ਜਾਵੇ ਰਲ ਮਿਲ ਕੇ?
ਹਾਂਜੀ, ਵਿਆਹ ਰਲ ਮਿਲ ਕੇ ਕੀਤਾ ਜਾਵੇ।
ਤੇ ਡੈਡੀ ਕੰਮ ਕਰਦੇ ਨਹੀਂ ਜਾਂਦੇ?
ਡੈਡੀ ਤੇ ਐਕਸੀਡੈਂਟ ਹੋਏ ਨੇ, ਉਹਨਾਂ ਦਾ ਕੰਮ ਨਹੀਂ ਹੁੰਦਾ।
ਤੇ ਕਿਸੇ ਨੇ ਦਾਨੀ ਸੱਜਣ ਨੇ ਕਿਸੇ ਨੇ ਅੱਗੇ ਨਹੀਂ ਮਦਦ ਕੀਤੀ ਕੋਈ?
ਹਾਂਜੀ, ਨਹੀਂ।
ਤੇ ਕਿੰਨਾ ਮੋਬਾਈਲ ਨੰਬਰ ਕਿੰਨਾ?
ਸਾਡਾ ਮੋਬਾਈਲ ਨੰਬਰ ਹੈ ਨਾ ਨੱਬੇ ਚਾਰ ਅਠਾਰਾਂ ਜ਼ੀਰੋ ਜ਼ੀਰੋ ਸੱਤ ਇਕਾਨਵੇਂ।
ਤੇ ਹਾਂ, ਜਿਹੜੀ ਹੱਥ 'ਚ ਫੜੇ ਆ, ਕੀ ਬੈਂਕ ਦੀ ਕਾਪੀ ਆ?
ਹਾਂਜੀ।
ਵਿਖਾਓ ਤਾਂ ਕਰਕੇ।
ਮੈਂ ਇਹ ਚਾਹੁੰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ, ਮੇਰੇ ਪਾਪਾ ਮੰਮਾ ਦੀ ਹੈਲਪ ਕੀਤੀ ਜਾਵੇ ਵੀ ਮੈਨੂੰ ਬੂਹੇ ਉਠਾਇਆ ਦਿੱਤਾ ਜਾ ਜਾਵੇ।
ਕੀ ਨਾ ਭੈਣ ਜੀ ਤੁਹਾਡਾ?
ਜਿੰਦਰ ਕੌਰ ਜੀ।
ਤੇ ਕੀ ਗੱਲ, ਕੀ ਹਾਲਾਤ ਨੇ ਘਰ ਦੇ?
ਹਾਲਾਤ ਸਾਡੇ ਜੀ ਕੁਝ ਨਹੀਂ ਆ, ਮੇਰੇ ਘਰ ਵਾਲੇ ਦੇ ਐਕਸੀਡੈਂਟ ਹੋਇਆ ਤੇ ਕੰਮ ਧੰਦਾ ਭਾਰਾ ਹੁੰਦਾ ਨਹੀਂ ਗਾ, ਸੱਟਾਂ ਜ਼ਿਆਦੀਆਂ ਲੱਗੀਆਂ ਵਿਚਾਰੇ ਦੇ ਤੇ ਅਸੀਂ ਆਟੇ ਤੋਂ ਵੀ ਤੰਗ ਆ। ਮੇਰੀ ਗੁੜੀਆ ਦੀ ਮੈਰਿਜ ਆ ਘਰੇ।
ਕਿੰਨੇ ਤਰੀਕ ਨੂੰ?
ਤੇ ਅੱਠ ਤਰੀਕ ਦੀ ਮੈਰਿਜ ਆ ਤੇ ਘਰੇ ਸਾਡੇ ਆਟੇ ਤੇ ਘਰੇ ਸੌਦਾ ਤੇ ਘਰ ਨਹੀਂ ਹੈਗਾ, ਇੱਕ ਰੁਪਈਆ ਵੀ ਨਹੀਂ ਹੈਗਾ। ਤੇ ਮੈਂ ਰਾਤ ਦਿਨ ਰੋਂਦੀ ਰਹਿੰਦੀ ਅਸੀਂ ਦੋਵੇਂ ਜੀ ਵੀ ਮੇਰੀ ਗੁੜੀਆ ਮੁਟਿਆਰ ਆ, ਮੈਂ ਮੈਰਿਜ ਧਰੀ ਆ ਤੇ ਕਿੱਥੋਂ ਇਹਦਾ ਵਿਆਹ ਸ਼ਾਦੀ ਕਰਨਾ ਹੈ। ਤੇ ਹੱਥ ਜੋੜ ਕੇ ਬੇਨਤੀ ਵੀਰ ਭਰਾਵਾਂ ਨੂੰ ਵੀ ਮੇਰੀ ਗਰੀਬਣੀ ਦੀ ਸਹਾਇਤਾ ਕੀਤੀ ਜਾਵੇ, ਜੋ ਵੀ ਸਰਦਾ ਬਣਦਾ ਵੀਰ ਦਾਨੀ ਦਾਨ ਕਰਨ ਮੈਨੂੰ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਚੂਸ ਲੜਦੇ ਰਹਿੰਦੇ ਘਰਿਆਲਿਆਂ ਜੀ।
ਅੱਛਾ।
ਹਾਂਜੀ।
ਤੇ ਜੇ ਕਿਸੇ ਨੇ ਅਹ, ਤੁਹਾਡੇ ਨਾਲ ਕਨੈਕਟ ਕਰਨਾ ਹੋਵੇ, ਮੋਬਾਈਲ ਨੰਬਰ ਚੇਤਾ ਤੁਹਾਨੂੰ?
ਮੋਬਾਈਲ ਨੰਬਰ ਹਾਂਜੀ ਚੇਤਾ ਜੀ।
ਬੋਲੋ, ਕਿੰਨਾ ਨੰਬਰ?
ਨੱਬੇ ਚਾਰ ਅਠਾਰਾਂ ਜ਼ੀਰੋ ਜ਼ੀਰੋ ਸੱਤ ਇਕਾਨਵੇਂ।
ਫੇਰ ਬੋਲੇ।
ਨੱਬੇ ਚਾਰ ਅਠਾਰਾਂ ਜ਼ੀਰੋ ਜ਼ੀਰੋ ਸੱਤ ਇਕਾਨਵੇਂ।